ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਇੱਕ ਵੀਡੀਓ ਬੜੀ viral ਹੋ ਰਹੀ ਹੈਗੀ। ਉਹ ਵੀਡੀਓ ਹੈ ਜੀ ਮੁਕਤਸਰ ਸਾਹਿਬ ਦੇ ਗੁਰੂ ਘਰ ਦੀ, ਜਿੱਥੇ ਕਿਹਾ ਜਾ ਰਿਹਾ ਕਿ ਇੱਕ ਬੰਦਾ ਅਤੇ ਇੱਕ ਬੁੜੀ ਉਹ ਇੱਕ ਦੂਜੇ ਨੂੰ ਨੰਬਰ ਫੜਾ ਰਹੇ ਨੇ। ਇਸ ਤਰ੍ਹਾਂ ਉਸ ਵੀਡੀਓ ਵਿੱਚ ਦਿਖ ਰਿਹਾ ਤੇ ਉਸ ਵੀਡੀਓ ਨੂੰ viral ਕਰਕੇ ਲੋਕ ਕਹਿ ਰਹੇ ਨੇ ਕਿ ਦੇਖੋ, ਹੁਣ ਲੋਕਾਂ ਨੇ ਗੁਰੂ ਘਰ ਨੂੰ ਵੀ ਨਹੀਂ ਛੱਡਿਆ, ਉੱਥੇ ਵੀ ਇਹੋ ਜਿਹੇ ਕੰਮ ਕਰ ਰਹੇ ਨੇ, ਯਾਨੀ ਨੰਬਰ ਫੜਾ ਰਹੇ ਨੇ। ਤੇ ਉਹ ਵੀਡੀਓ ਬਹੁਤ ਜ਼ਿਆਦਾ viral ਹੋਈ, ਪਰ ਕਈ ਲੋਕਾਂ ਨੇ ਉਹਦੇ 'ਤੇ ਆਖਿਆ ਕਿ ਤੁਹਾਨੂੰ ਕੀ ਪਤਾ ਉਹ ਕੀ ਚੀਜ਼ ਹੈ ਜਾਂ ਉਹ ਕੀ ਫੜਾ ਰਹੇ ਨੇ ਜਾਂ ਉਹ ਕੌਣ ਨੇ। ਇਸੇ ਦੇ ਉੱਤੇ ਹੁਣ ਇੱਕ ਕਮੈਂਟ ਬੜਾ viral ਹੋ ਰਿਹਾ ਹੈ ਤੇ ਉਹ ਕਮੈਂਟ ਕੀਤਾ ਹੈ ਸੁੱਖੀ ਸਿੰਘ ਨਾਂ ਦੇ ਇੱਕ ਅਕਾਊਂਟ ਤੋਂ। ਉਹਦੇ ਵਿੱਚ ਉਹ ਕਮੈਂਟ ਵਿੱਚ ਆਖਿਆ ਗਿਆ ਹੈ ਕਿ ਇਹ ਜਿਹੜੇ ਦੋਵੇਂ ਬੰਦਾ ਤੇ ਬੁੜੀ ਨੇ, ਇਹ ਮੇਰੇ ਮੰਮੀ ਡੈਡੀ ਨੇ ਅਤੇ ਉਹ ਜੋ ਫੜਾ ਰਹੇ ਨੇ ਉਹ ਨੰਬਰ ਨਹੀਂ ਫੜਾ ਰਹੇ ਪਰਚੀ ਦੇ ਉੱਤੇ, ਸਗੋਂ ਉਹ ਟੋਕਨ ਫੜਾ ਰਹੇ ਨੇ। ਇੱਦਾਂ ਉਸ ਕਮੈਂਟ ਦੇ ਵਿੱਚ ਸਫਾਈ ਦਿੱਤੀ ਹੋਈ ਹੈ ਅਤੇ ਹੁਣ ਕਈਆਂ ਨੇ ਉਹਨੂੰ ਸਹੀ ਮੰਨਿਆ ਹੈ ਕਿ ਹਾਂਜੀ, ਇੱਦਾਂ ਵੀ ਹੋ ਸਕਦਾ ਕਿ ਇਹੀ ਸੱਚ ਹੋਣਾ ਜੋ ਕਮੈਂਟ ਵਿੱਚ ਆਖਿਆ ਗਿਆ, ਅਤੇ ਕਈਆਂ ਨੇ ਆਖਿਆ ਕਿ ਇਹ ਕਮੈਂਟ ਜਾਣਬੁੱਝ ਕੇ ਕੀਤੇ ਗਏ ਨੇ ਉਹਨਾਂ ਦੀ ਇਮੇਜ ਨੂੰ ਸਾਫ਼ ਕਰਨ ਲਈ। ਬਾਕੀ ਤੁਹਾਡਾ ਕੀ ਖਿਆਲ ਹੈ ਦੋਸਤੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਤੁਹਾਨੂੰ ਕੀ ਲੱਗਦਾ ਹੈ ਕਿ ਉਹ ਸੱਚਮੁੱਚ ਨੰਬਰ ਫੜਾ ਰਹੇ ਸਨ ਜਾਂ ਫਿਰ ਆਹ ਟੋਕਣ ਵਾਲੀ ਗੱਲ ਸਹੀ ਹੈ?